ਆਇਆ ਇਹਨਾਂ ਦੇ ਬੰਦਿਆਂ ਦੁਨੀਆ ਨੂੰ ਉਹ ਵੀ ਆਇਆ ਧੱਕ ਮਾਰਨ ਉਹ ਵੀ ਉਹਦੇ ਅੱਗੇ ਨਾ ਇਹ ਬੁੜੀ ਗਿਆ ਜੀ ਕਾ ਖਾਲਸਾ ਵੈਗੁਰ ਜਿੱਕੀ ਫਤਿਹ ਅੱਜ ਅਸੀਂ ਪਿੰਡ ਰਾਜੇਣਾ ਵਿੱਗਾ ਪੱਤੀ 'ਚ ਖੜੇ ਆਂ ਕਿਉਂਕਿ ਇਹ ਪੈਲਸ ਬਣਿਆ ਲੋੜਵੰਦ ਪਰਿਵਾਰਾਂ ਦੇ ਆ ਲੜਕੀਆਂ ਦੀਆਂ ਸ਼ਾਦੀਆਂ ਦੇ ਲਈ ਇਹ ਬਾਦ ਸਰਕਾਰ ਨੇ ਬਣਾਇਆ ਸੀਗਾ ਤੇ ਉਸ ਤੋਂ ਬਾਅਦ ਕਿਸੇ ਨੇ ਇਹਦੀ ਕੋਈ ਦੇਖਭਾਲ ਨਹੀਂ ਕੀਤੀ ਤੇ ਇਹ ਖੰਡਰ ਬਣ ਚੁੱਕਿਆ ਸੀਗਾ ਤੇ ਜਿਹਦੇ ਲਈ ਸਰਦਾਰ ਨਿਰਮਲ ਸਿੰਘ ਰਾਜਿਆਣਾ ਪ੍ਰਧਾਨ ਲੋਕ ਜਨ ਸ਼ਕਤੀ ਪਾਰਟੀ ਪੰਜਾਬ ਉਹਨਾਂ ਦੀ ਰਹਿਨਮਾਈ ਦੇ ਹੇਠ ਅੱਜ ਅਸੀਂ ਇਹ ਸਫਾਈ ਕਰਨ ਲੱਗੇ ਅਸੀਂ ਤੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ ਅਪਰਾਲਾ ਕੀਤਾ ਤੇ ਸਾਡੀ ਬਾਬਾ ਜੀਮ ਸਿੰਘ ਗ੍ਰਾਮ ਵਿਕਾਸ ਕਮੇਟੀ ਤੇ ਬਾਬਾ ਦੀਪ ਬਾਬਦੀਪ ਸਿੰਘ ਸਪੋਰਟਸ ਕਲੱਬ ਤੇ ਹੋਰ ਵੀ ਪਿੰਡ ਦੇ ਪਤਵੰਤੇ ਤੇ ਸੇਵਾਦਾਰ ਕਾਫੀ ਲੋਕਾਂ ਨੇ ਇਹਦੇ ਵਿੱਚ ਮਦਦ ਕੀਤੀ ਆ ਤੇ ਜੋ ਅਸੀਂ ਅੱਜ ਸਫਾਈ ਕਰ ਰਹੇ ਆ ਕਿ ਅੱਗੇ ਤੋਂ ਇਹ ਕਮੇਟੀਆਂ ਇਹਦੀ ਦੇਖਭਾਲ ਕਰਨਗੀਆਂ ਤੇ ਸਰਦਾਰ ਨਿਲਮਨ ਸਿੰਘ ਰਾਜਣ ਦਾ ਇੱਕ ਵਾਰ ਤੋਂ ਫੇਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਬਹੁਤ ਹੀ ਸਤਿਕਾਰਯੋਗ ਸਾਰੇ ਇਹ ਕਮੇਟੀਆਂ ਹਨ ਸਾਡੀ ਕਮੇਟੀ ਬਾਬਾ ਦੀਪ ਸਿੰਘ ਹੈ ਅਸੀਂ ਵੀ ਇਹ ਕਮੇਟੀ ਦੇ ਨਾਲ ਸੰਯੋਗ ਦੇ ਰਹੇ ਆ ਇਹ ਬਹੁਤ ਚਰ ਤੋਂ ਪਹਿਲਾਂ ਫਰਸ ਜਿਹੜਾ ਸੀਗਾ ਇਹ ਖੰਡਰ ਬਣਿਆ ਪਿਆ ਸੀਗਾ ਇਸ ਕਰਕੇ ਅਸੀਂ ਅੱਜ ਇਹਦੀ ਸਫਾਈ ਕੀਤੀ ਆ ਸਾਰੀਆਂ ਕਮੇਟੀਆਂ ਰਲੀਆਂ ਵੀ ਆ ਨਰਮਲ ਸਿੰਘ ਪ੍ਰਧਾਨ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ ਸਾਰੀਆਂ ਕਮੇਟੀਆਂ ਸੰਯੋਗ ਨਾਲ ਇਹਨੂੰ ਅੱਜ ਵਧੀਆ ਬਣਾ ਕੇ ਤੇ ਇਹਦੀ ਇਹਨੂੰ ਚਾਲੂ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ ਸਭ ਤੋਂ ਪਹਿਲਾਂ ਇਹ ਸਸਰੀ ਗਵ ਸਾਰਿਆਂ ਨੂੰ ਜੀ ਇਹ ਆਪਣੇ ਪਿੰਡ ਰਾਜਣਾ ਵਿਖੇ ਇੱਕ ਬਣਿਆ ਸੀਗਾ ਮੈਰਿਜ ਪੈਲਸ ਤੇ ਕਾਫੀ ਟਾਈਮ ਦਾ ਬਣਿਆ ਹੋਇਆ ਪਰ ਇਹਦੀ ਕਿਸੇ ਨੇ ਕੋਈ ਵੀ ਦੇਖਭਾਲ ਨਹੀਂ ਕੀਤੀ ਤੇ ਅੱਜ ਉਹ ਖੰਡਰ ਬਣਿਆ ਪਿਆ ਇਹ ਸਾਡੇ ਪ੍ਰਧਾਨ ਨਰਮਲ ਸਿੰਘ ਰਾਜਣਾ ਉਹਨਾਂ ਦੇ ਬਦੌਲਤ ਅੱਜ ਇਸ ਨੂੰ ਸਾਫ ਸਫਾਈ ਕਰਕੇ ਨਵੇਂ ਸਿਰੇ ਤੋਂ ਚਾਲੂ ਕਰਨ ਦਾ ਪ੍ਰੋਗਰਾਮ ਬਣਾ ਰਹੇ ਆ ਜੀ ਧੰਨਵਾਦ Well, mi flow Thanks <laughs> so much Wooow Maxi inrow me